ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਨੁਜ ਹੈ ਜੀ।
ਅਹ ਕਿਹੜੀ ਦੁਕਾਨ ਆ ਆਪਣੀ?
ਆਪਣੀ ਕਿੱਕਰ ਬਾਜ਼ਾਰ ਮੋਹਨ ਲਾਲ ਮੱਖਣ ਲਾਲ।
ਤੇ ਕੀ ਘਟਨਾ ਵਾਪਰੀ ਹੈ ਜਿਹੜੀ ਸੀਸੀਟੀਵੀ?
ਇਹ ਬੰਦਾ ਨਾ ਪਿਛਲੇ ਕਈ ਦਿਨਾਂ ਤੋਂ ਆ ਰਿਹਾ ਸੀਗਾ ਰੈਗੂਲਰਲੀ ਦੁਕਾਨ ਤੇ, ਰਾਊਂਡ ਜਾਂ ਮਾਰ ਕੇ ਚਲਾ ਜਾਂਦਾ ਸੀ, ਕਦੇ ਨੋਟਿਸ ਨਹੀਂ ਕੀਤਾ। ਕੱਲ ਆਇਆ ਤਾਂ ਸੰਡੇ ਸੀਗਾ, ਥੋੜਾ ਲੇਟ ਹੋ ਗਏ ਸੀ ਦੁਕਾਨ ਤੋਂ, ਤੇ ਪੁੱਛਿਆ ਵੀ ਕੀ ਹੈ, ਇਹਨੇ ਊਟ ਪਟਾਂਗ ਜਾਂ ਕੁਝ ਬੋਲਿਆ ਵੀ ਮੈਨੂੰ ਉਹ ਚੀਜ਼ ਮੰਗਾ ਕੇ ਦਿਓ ਜੀ, ਇਹ ਚਲਾ ਗਿਆ ਜੀ। ਮੈਂ ਸਟਾਫ ਨੂੰ ਪੁੱਛਿਆ ਕੀ ਹੋਇਆ, ਤਾਂ ਕਹਿੰਦੇ ਬਸ ਹਰ ਵਾਰੀ ਆਉਂਦਾ ਕੁਝ ਐਜੀ ਚੀਜ਼ ਹੀ ਪੁੱਛਦਾ ਤੇ ਚਲਾ ਜਾਂਦਾ ਇਹ। ਮੈਂ ਕੈਮਰਾ ਦੇਖਿਆ ਵੀ ਅੰਦਰ ਰਾਊਂਡ ਮਾਰ ਕੇ ਗਿਆ, ਤਿੰਨ ਚਾਰ ਮਿੰਟ ਇਹਨੇ ਅੰਦਰ ਲਾਏ, ਤਾਂ ਕੀ ਕੀਤਾ ਇਹਨੇ।
ਅੱਛਾ ਜੀ। ਅੱਛਾ ਜੀ।
ਤੇ ਇਹਨੇ ਆਇਆ, ਦੇਖਿਆ ਜਦੋਂ ਕੋਈ ਨਹੀਂ ਸੀ ਉਧਰਲੇ ਪਾਸੇ, ਗੱਲਾਂ ਚ ਲਾ ਕੇ ਇੱਕ ਦੋ ਮੁੰਡੇ ਕੋਲੇ ਖੜੇ ਸੀ, ਇਹਨੇ ਆਸੇ ਪਾਸੇ ਕਰਤੇ ਕੋਈ ਕਿਸੇ ਬਹਾਨੇ ਸਿਰ ਤੇ ਚੱਕਿਆ ਘਿਓ ਦਾ ਪੈਕੇਟ ਤੇ ਅੰਦਰ ਪਾ ਲਿਆ ਆਪਦੇ ਜੀ।
ਹਾਂਜੀ।
ਫਿਰ ਅਸੀਂ ਇਹਨੂੰ ਆਵਾਜ਼ ਮਾਰੀ ਬਾਹਰ ਤੇ ਭੱਜ ਗਿਆ ਇੱਕੋ ਦਮ ਇਹ।
ਅੱਛਾ, ਉਹ ਤੁਸੀਂ ਉਹ ਤੇ ਹੁੰਦੇ ਹੀ ਦੇਖ ਲਈ ਸੀ?
ਉਹਦੇ ਹੁੰਦੇ ਨਹੀਂ, ਦੁਕਾਨ ਤੋਂ ਬਾਹਰ ਗਿਆ ਸੀਗਾ ਇਹ, ਤੇ ਇਹਨੂੰ ਆਵਾਜ਼ ਮਾਰੀ ਤੇ ਭੱਜ ਗਿਆ ਇੱਕੋ ਦਮ ਇਹ।
ਅੱਛਾ ਜੀ। ਹਾਂ।
ਪਿੱਛੇ ਗਏ ਮੁੰਡੇ, ਨਹੀਂ ਫੜਿਆ ਗਿਆ।
ਕਿਸ ਤਰ੍ਹਾਂ ਦਾ ਪਹਿਰਾਵਾ ਸੀਗਾ ਜੀ ਉਹਨਾਂ ਦਾ?
ਚੰਗਾ ਸੀ ਸੀਗਾ, ਫੋਟੋ ਤੁਸੀਂ ਦੇਖ ਹੀ ਲਿਆ ਹੈਗਾ ਜਿਵੇਂ ਹੈਗਾ ਨਾ, ਮਨ- ਮਤਲਬ ਡਾਊਟ ਤੁਸੀਂ ਕਰ ਹੀ ਨਹੀਂ ਸਕਦੇ ਦੇਖ ਕੇ ਵੀ ਆਇਆ ਜਾਊਗਾ ਜਾਂ ਜਾਂ ਪਹਿਨਾਵਾ ਸੀਗਾ।
ਕੀ ਕੰਮ ਕਰਦੇ ਹੋ, ਮਤਲਬ ਕੀ ਮੰਗ ਕਰਦੇ ਹੋ ਇਸ ਤਰ੍ਹਾਂ ਦੇ ਜਿਹੜੇ ਚੋਰੀਆਂ ਕਰਦੇ ਨੇ ਲਗਾਤਾਰ, ਪ੍ਰਸ਼ਾਸਨ ਨੂੰ ਕਾਰਵਾਈ ਕਰ?
ਫੜੇ ਜਾਣ ਦੀ ਕਾਰਵਾਈ ਹੋਵੇ ਇਹਨਾਂ ਤੇ, ਬਸ ਇਹੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਜੀ, ਮੈਂ ਸੋਨੂ ਮਹੇਸ਼ਵਰੀ, ਨੌਜਵਾਨ ਵੈਲਫੇਅਰ ਸੁਸਾਇਟੀ ਬਠਿੰਡਾ ਤੋਂ।
ਇੱਕ ਸੀਸੀਟੀਵੀ ਜਿਹੜੀ ਤੁਸੀਂ ਪੇਜ ਤੇ ਪਾਈ ਹੈ, ਕੀ ਮਾਮਲਾ ਹੈ?
ਇਹ ਜੀ ਸਾਡੇ ਬਾਜ਼ਾਰ ਦੇ ਵਿੱਚ ਹੀ ਮੋਹਨ ਲਾਲ ਮੱਖਣ ਲਾਲ ਨਾਮ ਤੇ ਕਰਿਆਨਾ ਸਟੋਰ ਹੈਗਾ। ਉੱਥੋਂ ਦੀ ਕੋਈ ਮੁੰਡਾ ਸੀਗਾ, ਉਹ ਇੱਥੋਂ ਦੇਸੀ ਘਿਓ ਦਾ ਡੱਬਾ ਚੋਰੀ ਕਰਕੇ ਲੈ ਕੇ ਗਿਆ। ਉਹ ਫੁਟੇਜ ਸਾਡੇ ਕੋਲ ਇਹਨਾਂ ਨੇ ਭੇਜੀ ਤੇ ਅਸੀਂ ਫਿਰ ਉਹ ਵਾਇਰਲ ਕੀਤੀ ਵੀ ਇਹਦਾ ਪਤਾ ਲੱਗ ਸਕੇ। ਇਹ ਦੁਕਾਨਦਾਰ ਦਾ ਕਹਿਣਾ ਹੈਗਾ ਵੀ ਇਹ ਸਾਡੇ ਕੋਲ ਪਹਿਲਾਂ ਵੀ ਚਾਰ ਪੰਜ ਵਾਰ ਇਹ ਬੰਦਾ ਘੱਟੋ ਘੱਟ ਆ ਚੁੱਕਿਆ ਹੈਗਾ ਤੇ ਸਾਨੂੰ ਸ਼ੱਕ ਹੋਇਆ ਵੀ ਹਰ ਇੱਕ ਵਾਰ ਆ ਕੇ ਮੁੜ ਜਾਂਦਾ ਹੈਗਾ, ਵੀ ਕੀ ਕਾਰਨ ਕੀ ਹੈ, ਇਹ ਅੰਦਰ ਤੱਕ ਜਾ ਜਾਂਦਾ, ਪੰਜ ਛੇ ਮਿੰਟ ਲਾ ਲੈਂਦਾ। ਜਦੋਂ ਇਹਨਾਂ ਨੇ ਸੀਸੀਟੀਵੀ ਚੈੱਕ ਕੀਤੇ, ਫਿਰ ਪਤਾ ਲੱਗਿਆ ਵੀ ਇਸਨੇ ਘਿਓ ਦਾ ਡੱਬਾ ਚੈੱਕ ਇਹਨੇ ਚੱਕਿਆ ਸੀਗਾ। ਫਿਰ ਇਹਨਾਂ ਨੇ ਪੁਰਾਣੇ ਕੋਈ ਡੇਟ ਡੂਟ ਯਾਦ ਕੀਤੀ, ਰਾਤ ਭਰ ਇਹ ਲੱਗੇ ਰਹੇ। ਫਿਰ ਇਹਨਾਂ ਨੂੰ ਯਾਦ ਆਇਆ ਵੀ ਦੋ ਫਰਵਰੀ ਨੂੰ ਵੀ ਇਹ ਦੁਕਾਨ ਦੇ ਵਿੱਚ ਆਇਆ ਸੀਗਾ। ਉਦੋਂ ਚੈੱਕ ਕੀਤਾ, ਉਦੋਂ ਵੀ ਦੁਕਾਨ ਦੇ ਵਿੱਚ ਆ ਕੇ, ਉਦੋਂ ਇਹਦੀ ਦਾੜੀ ਵੱਡੀ ਸੀਗੀ, ਉਦੋਂ ਵੀ ਦੁਕਾਨ ਦੇ ਵਿੱਚ ਆ ਕੇ ਘਿਓ ਦਾ ਡੱਬਾ ਇੱਥੋਂ ਹੀ ਚੱਕ ਕੇ ਲੈ ਗਿਆ। ਜਦੋਂ ਇਹ ਅਸੀਂ ਵਾਇਰਲ ਕੀਤੀ ਹੈਗੀ ਹੈ, ਸਾਨੂੰ ਲੋਕਾਂ ਨੇ ਇਹਦੀ ਡਿਟੇਲ ਵੀ ਦਿੱਤੀ ਵੀ ਇਹਦਾ ਰੋਡ ਦੇ ਐਂਡ ਤੇ ਰਹਿੰਦਾ, ਕੁਆਟਰਾਂ ਵਾਲੀ ਸਾਈਡ ਤੇ, ਜਿੱਥੇ ਮਾਡਲ ਟਾਊਨ ਫੇਸ ਵਨ ਸ਼ੁਰੂ ਹੋ ਜਾਂਦਾ ਹੈਗਾ। ਤੇ ਇੱਕ ਨੇ ਹੋਰ ਡਿਟੇਲ ਦਿੱਤੀ ਕਿ ਸਾਡੀ ਦੁਕਾਨ ਤੋਂ ਤਿੰਨ ਫਰਵਰੀ ਨੂੰ ਗੋਪਾਲ ਨਗਰ ਕਰਿਆਨੇ ਦੀ ਦੁਕਾਨ ਸੀਗੀ, ਵੀ ਉੱਥੋਂ ਵੀ ਇਹ ਕੱਲਾ ਖਾਲੀ ਪੋਲੀਥੀਨ ਲੈਣ ਦੇ ਬਹਾਨੇ ਆਇਆ, ਤਿੰਨ ਚਾਰ ਮਿੰਟ ਗੱਲਾਂ ਚ ਉਲਝਾਈ ਰੱਖਿਆ ਤੇ ਉੱਥੋਂ ਵੀ ਜਿਹੜਾ ਹੈਗਾ ਮੋਬਾਈਲ ਚੋਰੀ ਕਰਕੇ ਭੱਜ ਗਿਆ। ਉਹਨਾਂ ਨੇ ਥਾਣਾ ਕਨਾਲ ਦੇ ਵਿੱਚ ਇਸ ਦੀ ਕੰਪਲੇਂਟ ਲਿਖਾਈ ਹੈ ਤੇ ਉੱਥੇ ਮੋਟਰਸਾਈਕਲ ਨੰਬਰ ਵੀ ਇਹਦਾ ਉੱਥੇ ਦਿੱਤਾ ਹੈਗਾ। ਇੱਕ ਸਾਨੂੰ ਹੋਰ ਸੂਚਨਾ ਮਿਲੀ ਕਿ ਦਾਦੀ ਪੋਤੀ ਪਾਰਕ ਦੇ ਕੋਲ ਦਸੰਬਰ ਦੋ ਹਜ਼ਾਰ ਚੌਵੀ ਦੀ ਗੱਲ ਹੈਗੀ ਹੈ, ਉੱਥੋਂ ਵੀ ਕਰਿਆਨੇ ਦੀ ਦੁਕਾਨ ਤੋਂ ਇਹ ਉਹਨਾਂ ਦੀ ਚੇਅਰ ਦੇ ਉੱਤੇ ਪਿਆ ਹੋਇਆ ਪੱਚੀ ਹਜ਼ਾਰ ਦਾ ਮੋਬਾਈਲ ਚੱਕ ਕੇ ਭੱਜ ਲਿਆ। ਜੋ ਇਸ ਦੇ ਉੱਤੇ ਨਿਗਾਹ ਵੀ ਪੈ ਗਈ ਦੁਕਾਨਦਾਰਾਂ ਦੀ ਤੇ ਇਹਦੇ ਮਗਰ ਇਹਦਾ ਪਿੱਛਾ ਵੀ ਕੀਤਾ, ਪਰ ਇਹਦਾ ਪਤਾ ਨਹੀਂ ਲੱਗ ਸਕਿਆ। ਜਦੋਂ ਸੀਸੀਟੀਵੀ ਦੇ ਵਿੱਚ ਆਸੇ-ਪਾਸੇ ਪਤਾ ਕਰਾਇਆ ਤਾਂ ਉਹਨਾਂ ਨੇ ਵੀ ਜਦੋਂ ਇਹਦਾ ਤਾਂ ਉਹਨਾਂ ਨੇ ਥਾਣਾ ਸਿਵਲ ਲਾਈਨਸ ਦੇ ਵਿੱਚ ਇਹਦੀ ਕੰਪਲੇਂਟ ਲਿਖਾਈ। ਥਾਣਾ ਸਿਵਲ ਲਾਈਨ ਪੁਲਿਸ ਨੇ ਮੋਬਾਈਲ ਦੇ ਮਿਸਿੰਗ ਦੀ ਕੰਪਲੇਂਟ ਲਿਖ ਲਈ, ਲੇਕਿਨ ਇਹਦੇ ਖਿਲਾਫ ਕੋਈ ਵੀ ਜਿਹੜਾ ਹੈਗਾ ਕੋਈ ਕਾਰਵਾਈ ਅੱਜ ਤੱਕ ਨਹੀਂ ਕੀਤੀ, ਮਤਲਬ ਸਾਲ ਤੋਂ ਵੱਧ ਹੋ ਚੁੱਕਿਆ।
ਇੱਕ ਤੁਸੀਂ ਕਿਵੇਂ ਦੇਖਦੇ ਹੋ, ਤੁਸੀਂ ਵੀਡੀਓ ਵਾਇਰਲ ਕੀਤੀ ਤੇ ਇੰਨੀ ਜਾਣਕਾਰੀ ਤੁਹਾਨੂੰ ਪ੍ਰਾਪਤ ਹੋ ਗਈ, ਪੁਲਿਸ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ?
ਸਰ, ਪੁਲਿਸ ਨੂੰ ਤਾਂ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਤਿੰਨ ਫਰਵਰੀ ਨੂੰ ਥਾਣਾ ਕਨਾਲ ਵਾਲਿਆਂ ਨੂੰ ਮੋਟਰਸਾਈਕਲ ਦਾ ਨੰਬਰ ਦੱਸ ਕੇ ਕਾਰਵਾਈ ਮਤਲਬ ਕਰਨ ਵਾਸਤੇ ਕੰਪਲੇਂਟ ਦਿੱਤੀ ਅਗਲਿਆਂ ਨੇ ਵੀ ਸਾਡਾ ਮੋਬਾਈਲ ਚੱਕ ਕੇ ਭੱਜ ਗਏ। ਦਸੰਬਰ ਦੋ ਹਜ਼ਾਰ ਚੌਵੀ ਥਾਣਾ ਸਿਵਲ ਲਾਈਨਸ ਦੇ ਵਿੱਚ ਕੰਪਲੇਂਟ ਦਿੱਤੀ। ਚੋਰ ਬੇਖੌਫ ਆਪਦੀਆਂ ਚੋਰੀਆਂ ਕਰ ਰਿਹਾ, ਪੁਲਿਸ ਕੰਪਲੇਂਟ ਲੈਣ ਦੇ ਬਾਵਜੂਦ ਵੀ, ਨਾਮ ਐਡਰੈਸ ਪਤਾ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ ਪਈ, ਤਾਂ ਬੜੀ ਸ਼ਰਮ ਦੀ ਗੱਲ ਹੈ। ਤੇ ਚੋਰ ਜਿਹੜੇ ਹੈਗੇ ਆ ਹੋਰ ਦਲੇਰੀ ਦੇ ਨਾਲ ਅਗਲੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਆ ਵੀ ਸਾਡਾ ਕਿਸੇ ਨੇ ਕੀ ਵਿਗਾੜ ਲਿਆ।